ਜੇ ਅਸੀਂ ਖੁਸ਼ੀ-ਖੁਸ਼ੀ ਦੇਸ਼ ਦੀ ਸੇਵਾ ਕਰਨ ਵਾਸਤੇ ਆਪਣੇ ਨੌਜਵਾਨ ਪੁੱਤਰ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ ਪਿਛਲੇ ਦਿਨੀ ਜਿਹੜਾ ਪਲਵਾਮਾ ਕਾਹਨ ਵਾਪਰਿਆ ਉਸ ਕਾਹਨ ਵਾਪਰਨ ਤੋਂ ਬਾਅਦ ਅਨੇਕਾਂ ਫੌਜੀ ਜਿਹੜੇ ਹੈ ਉਹਤੇ ਸ਼ਹੀਦ ਹੋਏ ਔਰ ਬਹੁਤ ਸਾਰੇ ਫੌਜੀਆਂ ਦੀਆਂ ਸਹਾਇਤਾ ਨੂੰ ਸਪਾਇਆ ਜਾ ਰਿਹਾ ਪਰ ਮੈਨੂੰ ਉਸੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸ਼ਹੀਦ ਫੌਜੀ ਦੀ ਡੈੱਡ ਬੋਡੀ ਇੱਥੇ ਆਈ ਮੈਨੂੰ ਅੱਜ ਆ ਕੇ ਪਤਾ ਲੱਗਿਆ ਕਿ ਉਸ ਸ਼ਹੀਦ ਨੂੰ ਫਾਇਰ ਕਰਕੇ ਸਲਾਮੀ ਤੱਕ ਨਹੀਂ ਦਿੱਤੀ ਗਈ। ਭਈ ਅਕਸਰੀ ਫੌਜ ਜਿਹੜੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ ਸਿੱਖਾਂ ਨੂੰ ਦਲਤਾਂ ਨੂੰ ਘੱਟ ਗਿਣਤੀ ਦੇ ਜਿਹੜੇ ਫੌਜੀ ਹੈਗੇ ਆ ਉਹਨਾਂ ਨੂੰ ਸ਼ਹੀਦ ਕਰਾਰ ਦੇਣ ਤੋਂ ਕਿਉਂ ਕਰਤੋ ਕਤਰੌਂਦੀ ਹੈ? ਮੇਰਾ ਇਹ ਵੱਡਾ ਸਵਾਲ ਹੈ। ਅੱਜ ਬਾਰਡਰ ਦੇ ਫੌਜੀ ਖੜੇ ਨੇ ਨਾ ਆ ਸਾਡੀਆਂ ਕੁਰਸੀਆਂ ਤਾਂ ਹੀ ਸਲਾਮਤ ਹੈ ਅਸੀਂ ਤਾਂ ਹੀ ਸਲਾਮਤ ਆ ਉਹਨਾਂ ਫੌਜੀਆਂ ਦੀਆਂ ਕਾਰ ਕਰਵਾਨੀਆਂ ਕਰਕੇ ਹੀ ਡੀਸੀ ਐਸਐਸਪੀ ਜਿਹੜੇ ਅਫਸਰ ਅਧਿਕਾਰੀ ਆ ਸਾਰੇ ਉਹਨਾਂ ਦੀਆਂ ਕੁਰਸੀਆਂ ਸਲਾਮਤ ਹੈ ਆਪਾਂ ਸਾਰੇ ਸਲਾਮਤ ਆ ਸੁੱਖ ਦੀ ਨਹੀਂ ਦਸੋਣਿਆ ਭਗਵਾਨਤਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਰੋੜ ਰੁਪਇਆ ਜੋ ਪੋਜੀਸ਼ਨ ਦੇਊਗਾ ਨਹੀਂ ਅਸੀਂ ਦੇਵਾਂਗੇ ਨਾ ਪੰਜਾਬ ਦੀ ਸਰਕਾਰ ਵੱਲੋਂ ਨਾ ਕੇਂਦਰ ਦੀ ਸਰਕਾਰ ਵੱਲੋਂ ਹਲੇ ਤੱਕ ਐਸਾ ਕੋਈ ਐਲਾਨ ਨਹੀਂ ਕੀਤਾ ਗਿਆ ਚੇਅਰਮੈਨ ਗੈਰਸ ਗੱਟ ਤੋਂ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਨੀ ਕੇ ਕੇ ਸੀ ਵਿਭਾਗ ਪੰਜਾਬ ਪ੍ਰਦੇਸ਼ ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਮੈਂ ਪਿਛਲੇ ਦਿਨੀ ਸ਼ਹੀਦ ਹੋਏ ਆਕਾਸ਼ਦੀਪ ਜੋ ਚੈਲਪਿੰਡ ਦਾ ਨੌਜਵਾਨ ਸੀ ਜੋ 8 ਮੱਕ ਦਾ ਸਿਪਾਹੀ ਸੀਗਾ ਉਹਨਾਂ ਦੇ ਘਰ ਖੜਾ ਮੇਰੇ ਨਾਲ ਉਹਨਾਂ ਦੇ ਫਾਦਰ ਗੁਰਵਿੰਦਰ ਸਿੰਘ ਖੜੇ ਨੇ ਘਟਨਾ ਕੀ ਵਾਪਰੀ ਹੈ ਇਹਦੇ ਲਈ ਪਰਿਵਾਰ ਤੋਂ ਜਾਣਕਾਰੀ ਇਕੱਤਰ ਕੀਤੀ ਹੈ ਸੋ ਪਰਿਵਾਰ ਦਾ ਕਹਿਣਾ ਇਹ ਹੈ ਕਿ ਅਸੀਂ ਖੁਸ਼ੀ-ਖੁਸ਼ੀ ਦੇਸ਼ ਦੀ ਸੇਵਾ ਕਰਨ ਵਾਸਤੇ ਆਪਣੇ ਨੌਜਵਾਨ ਪੁੱਤਰ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ ਪਿਛਲੇ ਦਿਨੀ ਜਿਹੜਾ ਪਲਵਾਵਾ ਕਾਹਨ ਵਾਪਰਿਆ ਉਸ ਕਾਹਨ ਵਾਪਰਨ ਤੋਂ ਬਾਅਦ अनेका ਫੌਜੀ ਜਿਹੜੇ ਹੈ ਉਹਤੇ ਸ਼ਹੀਦ ਹੋਏ ਔਰ ਬਹੁਤ ਸਾਰੇ ਫੌਜੀਆਂ ਦੀਆਂ ਸ਼ਹਾਦਤਾਂ ਨੂੰ ਸਪਾਇਆ ਜਾ ਰਿਹਾ ਹੈ ਉਸ ਦੀ ਘੜੀ ਤੋਂ ਇੱਕ ਆਕਾਸ਼ਦੀਪ ਨੌਜਵਾਨ ਜਿਹੜੇ ਦੋ ਭਰਾ ਐ ਇੱਕ ਗਰੀਬ ਕਿਸਾਨ ਛੋਟੇ ਕਿਸਾਨ ਦੇ ਘਰ ਆਏ ਪੈਦਾ ਹੋ ਕੇ ਬੱਚੇ ਨੇ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕਰਨ ਦਾ ਫਰਨ ਲਿਆ ਤੇ ਇਹਨਾਂ ਨੇ ਸੇਵਾ ਕਰਨ ਲਈ ਭੇਜਿਆ ਤੋਂ ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੇਰੀ ਸਮਝ ਇਹ ਸੀ ਸੋਚ ਇਹ ਸੀ ਕਿ ਦੂਜੇ ਬੇਟੇ ਨੂੰ ਵੀ ਫੌਜ ਦੇ ਵਿੱਚ ਹੀ ਦੇਸ਼ ਦੀ ਸੇਵਾ ਕਰਨ ਵਾਸਤੇ ਮੈਂ ਭੇਜੂੰਗਾ ਪਰ ਮੈਨੂੰ ਇੱਥੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸ਼ਹੀਦ ਫੌਜੀ ਦੀ ਡੈੱਡ ਬੋਡੀ ਇੱਥੇ ਆਈ ਮੈਨੂੰ ਅੱਜ ਆ ਕੇ ਪਤਾ ਲੱਗਿਆ ਕਿ ਉਸ ਸ਼ਹੀਦ ਨੂੰ ਫਾਇਰ ਕਰਕੇ ਸਲਾਮੀ ਤੱਕ ਨਹੀਂ ਦਿੱਤੀ ਗਈ ਆਪਣੇ ਆਪ ਦੇ ਵਿੱਚ ਸ਼ੱਕ ਦੇ ਘੇਰੇ ਚ ਆਉਂਦਾ ਔਰ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਘਟਨਾ ਨਹੀਂ ਹੈ ਮੈਂ ਅਨੇਕਾ ਕਾਰਨਾਮਾ ਜਿਤਾ ਸਕਦਾ ਬਹਿਮਣ ਜ਼ਬਾਨੇ ਦੇ ਵਿੱਚ ਇਸ ਤਰ੍ਹਾਂ ਹੀ ਹੋਇਆ ਇੱਕ ਫੌਜੀ ਗਰੀਬ ਮਜ਼ਦੂਰ ਦਾ ਬੇਟਾ ਉਹਨੂੰ ਵੀ ਜਿਹੜੀ ਇਸ ਤਰ੍ਹਾਂ ਸਲਾਮੀ ਨਹੀਂ ਦਿੱਤੀ ਗਈ ਸੀ ਉਹਦੇ ਲਈ ਵੀ ਹੰਗਾਮਾ ਸੀ ਕੀਤਾ ਉਦੋਂ ਮੈਸਰਖਾਨਾ ਪਿੰਡ ਦੇ ਵਿੱਚ ਹੋਇਆ ਇੱਕ ਗਰੀਬ ਰੰਦਾਸੀਆਂ ਦਾ ਮੁੰਡਾ ਫੌਜੀ ਸੀ ਦੋਆ ਸੀ ਉਹਨੂੰ ਵੀ ਜਿਹੜੇ ਫਾਇਰ ਕਰਕੇ ਸਲਾਮੀ ਦਿੱਤੀ ਗਈ ਬਈ ਅਕਸਰ ਹੀ ਫੌਜ ਜਿਹੜੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ ਸਿੱਖਾਂ ਨੂੰ ਦਲਤਾਂ ਨੂੰ ਘਟ ਗਿਣਤੀ ਦੇ ਜਿਹੜੇ ਫੌਜੀ ਹੈਗੇ ਆ ਉਹਨਾਂ ਨੂੰ ਸ਼ਹੀਦ ਕਰਾਰ ਦੇਣ ਤੋਂ ਕਿਉਂ ਕਰਤੋਂ ਕਤਰੌਂਦੀ ਹੈ ਮੇਰਾ ਇਹ ਵੱਡਾ ਸਵਾਲ ਹੈ ਇਸ ਗੱਲ ਨੂੰ ਲੈ ਕੇ ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਗੱਲ ਕੀਤੀ ਹੈ ਉਹਨਾਂ ਨੂੰ ਮੈਂ ਕੋਈ ਗੱਲ ਕਹੀ ਕਿ ਤੁਸੀਂ ਨਹੀਂ ਆਏ ਤੇ ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਵੱਲੋਂ ਐਸ ਡੀ ਐਮ ਇਥੇ ਆਏ ਸੀ ਤੇ ਤਸੀਲਦਾਰ ਇਥੇ ਆਏ ਸੀ ਪਰ ਮੇਰੀ ਸਮਝ ਇਹ ਹੈ ਕਿ ਜੇ ਫੌਜੀ ਸ਼ਹੀਦ ਹੁੰਦਾ ਜੇ ਅੱਜ ਬਾਰਡਰ ਤੇ ਫੌਜੀ ਖੜੇ ਨੇ ਨਾ ਤਾਂ ਸਾਡੀਆਂ ਕੁਰਸੀਆਂ ਤਾਂ ਹੀ ਸਲਾਮਤ ਹੈ ਅਸੀਂ ਤਾਂ ਹੀ ਸਲਾਮਤ ਆ ਉਹਨਾਂ ਫੌਜੀਆਂ ਦੀਆਂ ਕਰ ਕਰਵਾਨੀਆਂ ਕਰਕੇ ਹੀ ਈ ਸੀ ਐਸ ਐਸ ਪੀ ਜਿਹੜੇ ਅਫਸਰ ਹੈ ਅਧਿਕਾਰੀ ਹੈ ਸਾਰੇ ਉਹਨਾਂ ਦੀਆਂ ਕੁਰਸੀਆਂ ਸਲਾਮਤ ਹੈ ਆਪਾਂ ਸਾਰੇ ਸਲਾਮਤ ਆ ਸੁਖ ਦੀ ਨਹੀਂ ਦਸੋਣੇ ਆ ਤੇ ਉਹਨਾਂ ਦੇ ਨਾਲ ਸਨਸਕਾਰ ਤੇ ਅਸੀਂ ਆਉਣੇ ਆ ਨਾ ਫੌਜ ਦੇ ਹਲਤੇ ਕੋਈ ਐਕਸਗਰੇਡਿਆ ਜੁੜੀ ਹੈ ਗ੍ਰਾਂਟ ਦੇਣੀ ਹੁੰਦੀ ਹੈ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਰੋੜ ਰੁਪਇਆ ਜੋ ਫੌਜੀ ਸੀ ਦੇਊਗਾ ਨਹੀਂ ਸੀ ਦਵਾਂਗੇ ਨਾ ਪੰਜਾਬ ਦੀ ਸਰਕਾਰ ਵੱਲੋਂ ਨਾ ਕੇਂਦਰ ਦੀ ਸਰਕਾਰ ਵੱਲੋਂ ਹਰੇਕ ਤੱਕ ਐਸਾ ਕੋਈ ਐਲਾਨ ਨਹੀਂ ਕੀਤਾ ਗਿਆ ਤੋਂ ਸਾਨੂੰ ਇਸ ਤੇ ਪੰਜਾਬ ਸਰਕਾਰ ਤੇ ਪੂਰਾ ਪੂਰਾ ਅਤਰਾਜ ਹੈ ਪਰ ਫੌਜ ਦੇ ਕੰਮਕਾਰ ਦੇ ਲਈ ਫੌਜ ਦੇ ਵਿੱਚ ਜੋ ਕੁਝ ਹੋਇਆ ਮੈਂ ਉਹਨਾਂ ਦੇ ਕੈਪਟਨ ਘਾਰੀ ਨਾਲ ਵੀ ਕਰਾਂ ਗੱਲ ਕੀਤੀ ਹੈ ਉਹਨਾਂ ਦਾ ਕਹਿਣਾ ਹੈ ਵੀ ਮਾਮਲੇ ਦੀ ਜਾਂਚ ਚੱਲ ਰਹੀ ਹੈ ਭਾਈ ਫੌਜੀ ਦੀ ਉਸਹਾਦਤ ਹੋ ਗਈ ਜਾਨ ਚਲੀ ਗਈ ਜਾਂਚ ਚੱਲ ਰਹੀ ਹੈ ਅਕਸਰ ਹੀ ਪੰਜਾਬ ਦੇ ਫੌਜੀਆ ਦੇ ਨਾਲ ਇਸ ਤਰ੍ਹਾਂ ਦੇ ਕੋਰਟ ਮਾਰਸ਼ਲ ਜਾਂ ਕੈਲਗੀਨੂ ਜਾਂ ਇਸ ਤਰ੍ਹਾਂ ਦੀਆਂ ਪਰਦਾਲ ਜਾਂਚ ਚੱਲਦੀ ਹੈ ਕਿ ਲੰਬਾ ਸਮਾਂ ਜਾਂਚ ਚੱਲਦੀ ਹੈ ਜਿਹੜੀ ਜਾਂਚ ਤੋਂ ਬਾਅਦ ਹੁਣ ਲੋਕਾਂ ਦਾ ਜਿਹੜਾ ਇਹ ਪੰਜਾਬ ਦੇ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਭੜਕਿਆ ਹੋਇਆ ਹੈ ਇਹਨੂੰ ਜਾਂਚ ਦੇ ਕਰਕੇ ਠੰਡੇ ਬਸ ਵਿੱਚ ਪਾਉਣ ਦਾ ਜਦਨ ਕੀਤਾ ਹੈ ਮੈਂ ਕੇਂਦਰ ਦੀ ਸਰਕਾਰ ਨੂੰ ਮੋਦੀ ਸਰਕਾਰ ਨੂੰ ਗੱਲ ਕਹਣੀ ਚਾਹਣਾ ਜੇ ਪ੍ਰਭਾਵਾਂ ਵਾਪਰਿਆ ਤਾਂ ਹੀ ਇਸ ਤਰ੍ਹਾਂ ਦੇ ਫੌਜੀ ਸਾਡੇ ਸ਼ਹੀਦ ਹੋਏ ਇਹ ਆਕਾਸ਼ਦੀਪ ਸ਼ਹੀਦ ਹੋਇਆ ਆਕਾਸ਼ਦੀਪ ਨੂੰ ਸ਼ਹੀਦ ਦਾ ਐਲਾਨ ਦਿਓ ਕਰਕ ਜਿਹੜੀ ਉਹਦੀ ਸ਼ਹਾਦਤ ਹੋਈ ਹੈ ਉਹਨੂੰ ਸ਼ਹੀਦ ਦਾ ਐਲਾਨੋ ਦੂਜੀ ਗੱਲ ਜਿੰਨੀਆਂ ਵੀ ਫੈਸਿਲਟੀਆਂ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਦੇਣੀਆਂ ਬਣਦੀਆਂ ਇਸ ਗਰੀਬ ਕਿਸਾਨ ਪਰਿਵਾਰ ਨੂੰ ਉਹ ਫੈਸਿਲਟੀਆਂ ਦਿੱਤੀਆਂ ਜਾਣ ਨਹੀਂ ਤਾਂ ਇਹ ਸਾਰਾ ਮਾਮਲਾ ਜਿੱਦਰ ਨੂੰ ਫੌਜ ਕੋ ਮਾਉਣਾ ਚਾਹੁੰਦੀ ਹੈ ਮੈਂ ਅੰਡਰਸਟੈਂਡ ਕਰਦਾ ਕਿ ਕਿਉਂ ਘਮਾਉਣਾ ਚਾਹੁੰਦੀ ਹੈ ਜੇਕਰ ਇਸ ਤਰ੍ਹਾਂ ਇਸ ਮਾਮਲੇ ਨੂੰ ਠੰਡੇ ਪਾਸੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਮੈਂ ਲੀਡਰ ਆਫ اپੋਜੀਸ਼ਨ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਤੱਕ ਇਹ ਮਸਲਾ ਲੈ ਕੇ ਜਾਵਾਂਗੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਦੇ ਰਾਹੀਂ ਪਾਰਲੀਮੈਂਟ ਦੇ ਵਿੱਚ ਇਸ ਮਸਲੇ ਨੂੰ ਮੁੱਦਾ ਬਣਾਵਾਂਗੇ ਕਿਉਂ ਪੰਜਾਬ ਦੇ ਸਿੱਖਾਂ ਨੂੰ ਪੰਜਾਬ ਦੇ ਫੌਜੀਆਂ ਨੂੰ ਸ਼ਹੀਦ ਕਰਾਰ ਦੇਣ ਤੋਂ ਫੌਜ ਜਾਂ ਕੇਂਦਰ ਸਰਕਾਰ ਕਤਲਉਂਦੀ ਹੈ ਇਹ ਇੱਕ ਵੱਡਾ ਸਵਾਲ ਹੈ ਇਹ ਸਵਾਲ ਅਸੀਂ ਖੜੇ ਕਰਾਂਗੇ ਤੋਂ ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਸ਼ਹੀਦ ਫੌਜੀ ਕਾਸ਼ਦੀਪੁਰ ਨੂੰ ਸਾਫ ਨਹੀਂ ਮਿਲਦਾ ਮੈਂ ਕਾਂਗਰਸ ਪਾਰਟੀ ਦਾ ਕੇ ਕੇਸੀ ਵਿਭਾਗ ਦਾ ਚੇਅਰਮੈਨ ਹੋਣ ਦੇ ਨਾਤੇ ਤੇ ਨੈਸ਼ਨਲ ਦਲ મહਾਪੰਚਾਇਤ ਦਾ ਚੇਅਰਮੈਨ ਹੋਣ ਦੇ ਨਾਤੇ ਬਿਲਕੁਲ ਟਿੱਖੀ ਲੜਾਈ ਲੜਾਂਗੇ ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਇਹ ਕਿਹਾ ਕਿ ਉਹਨਾਂ ਨੂੰ ਡੀਓ ਲਿਖਣਾ ਚਾਹੀਦਾ ਹੈ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਕੇਂਦਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਤੇ ਫੌਜ ਨੂੰ ਤਾਂ ਕਿ ਕਾਸ਼ਦੀਪ ਨੂੰ ਜਿਹੜਾ ਹੈਗਾ ਸ਼ਹੀਦ ਕਰਾਰ ਦਿੱਤਾ ਜਾਵੇ